ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਿਹਾਰੀ ਦੇ ਅਸੀਂ ਅਲੱਗ-ਅਲੱਗ ਰੂਪ ਦੇਖੇ, ਜਿਹਦੇ ਵਿੱਚ ਅਰਥ ਬਣਦੇ ਨੇ ਨਾਲ, ਤੋਂ, ਵਿੱਚ। ਇਸਤਰੀਲਿੰਗ ਰੂਪ ਦੇ ਵਿੱਚ ਵੀ ਸਿਹਾਰੀ ਹੈਗੀ ਹੈ ਨਾ। ਫਿਰ ਅੱਜ ਅਸੀਂ ਸਿਹਾਰੀ ਦੇਖਣੀ ਬਹੁਵਚਨ ਦੇ ਰੂਪ ਵਿੱਚ। ਬਹੁਵਚਨ ਦੇ ਕੁਝ ਪੰਕਤੀਆਂ ਜਿਹੜੀਆਂ ਕਿੱਦਾਂ ਬਹੁਵਚਨ ਰੂਪ ਦੇ ਵਿੱਚ ਸਤਿਗੁਰ ਨੇ ਵਰਤੀਆਂ। ਜਿਨ ਇਹ ਲਿਖੇ ਤਿਸ ਸਿਰ ਨਾਹਿ। ਜਦੋਂ ਹਾਏ ਸਿਹਾਰੀ ਈੜੀ ਲਾਵਾਂ, ਆਹ ਹਾਏ ਸਿਹਾਰੀ ਆ ਗਿਆ, ਇਹ ਇਹ ਬਹੁਵਚਨ ਦੇ ਰੂਪ ਦੇ ਵਿੱਚ ਹੈ। ਕਿਹੜੇ ਲਿਖੇ ਅੱਖਰਾਂ ਦੀ ਗੱਲ ਹੈ ਇੱਥੇ? ਜਿਹੜੇ ਅੱਖਰ ਅਸੀਂ ਨਾ, ਅੱਖਰੀ ਨਾਮ ਅੱਖਰੀ ਸਾਲਾਹ, ਜਦੋਂ ਜਪਜੀ ਸਾਹਿਬ ਪਾਠ ਪੜ੍ਹਦੇ ਹੁੰਦੇ ਪੁੱਛਦੇ ਨਾ ਵੀ ਜਿਸ ਪ੍ਰਮਾਤਮਾ ਨੇ ਅੱਖਰ ਬਣਾਏ ਉਹਦੇ ਸਿਰ ਇਹਦਾ ਲੇਖਾ ਨਹੀਂ ਕੋਈ ਵੀ ਪ੍ਰਮਾਤਮਾ ਦੇ ਸਿਰ, ਠੀਕ ਹੈ ਨਾ। ਜਿਨ ਇਹ ਲਿਖੇ ਤਿਸ ਸਿਰ ਨਾਹਿ, ਜੇ ਫਰਮਾਏ ਤਿਵ ਤੇ ਪਾਹੇ, ਜੇਤਾ ਕੀਤਾ ਬਿਨ ਨਾਵੈ, ਹਨਾ। ਤੋ ਫਿਰ ਇਹ ਤੇ ਚੇਤੇ ਰੱਖਣਾ, ਜਿੱਥੇ ਹਾਹੇ ਨੂੰ ਸਿਹਾਰੀ ਆ ਜਾਵੇ ਜਾਂ ਕਿਸੇ ਹੋਰ ਅੱਖਰ ਨੂੰ ਸਿਹਾਰੀ ਆਵੇ, ਬਹੁਵਚਨ ਰੂਪ ਵਿੱਚ ਹੁੰਦੀ, ਪਰ ਜੇ ਨੰਨੇ ਨੂੰ ਸਿਹਾਰੀ ਆਵੇ ਉਹ ਇੱਕ ਰਬ ਇੱਕ ਮਤਲਬ ਇੱਕ ਵਚਨ ਦੇ ਰੂਪ ਵਿੱਚ ਹੁੰਦੀ। ਹੁਣ ਇਹ ਗੱਲ ਬਹੁਵਚਨ ਦੀ ਹੈ। ਹੁਣ ਇੱਥੇ ਜਿੰਨ ਦੇ ਨੰਨੇ ਨੂੰ ਸਿਹਾਰੀ ਲੱਗਣੀ ਹੈ ਕਿ ਨਹੀਂ? ਕਿਉਂ ਨਹੀਂ ਲੱਗਣੀ? ਨਹੀਂ, ਅੱਖਰ ਹੈ ਬਹੁਵਚਨ, ਜਿੰਨ ਤਾਂ ਰੱਬ ਇੱਕੋ ਹੀ ਹੈ ਨਾ, ਜਿਸ ਰੱਬ ਦੀ ਗੱਲ ਹੋ ਰਹੀ। ਅੱਖਰ ਤਾਂ ਬਹੁਵਚਨ ਰੂਪ ਵਿੱਚ ਹੈਗੇ ਆ, ਪਰ ਜਿਸ ਰੱਬ ਦੀ ਗੱਲ ਹੋ ਰਹੀ ਉਹ ਤਾਂ ਇੱਕ ਹੈ ਨਾ, ਪੁਲਿੰਗ ਇੱਕ ਵਚਨ। ਇਸ ਕਰਕੇ ਇੱਥੇ ਸਿਹਾਰੀ ਲੱਗਣੀ ਹੈ, ਠੀਕ ਹੈ ਨਾ। ਜਿਸ ਰੱਬ ਨੇ, ਪ੍ਰਮਾਤਮਾ ਨੇ ਸਾਨੂੰ ਅੱਖਰ ਬਖਸ਼ੇ ਹੈ, ਉਹਦੇ ਸਿਫਤ ਗਾਣ ਵਾਲੇ, ਉਹਦੇ ਗੁਣ ਗਾਣ ਵਾਲੇ, ਹਨਾ, ਉਹਦੇ ਸਿਰ ਇਹਨਾਂ ਅੱਖਰਾਂ ਦਾ ਕੋਈ ਲੇਖਾ ਹਿਸਾਬ ਨਹੀਂ।
ਓਏ ਓਏ ਜੋ ਦੀਸੈ ਅੰਬਰ ਤਾਰੇ, ਕਿਨ ਓਏ ਚੀਤੇ ਚੀਤਨ ਹਾਰੇ। ਬਾਬਾ ਕਬੀਰ ਪੰਡਤ ਨੂੰ ਪੁੱਛਦੇ ਪਏ ਨੇ, ਇਹ ਪੰਡਤ ਜੀ, ਜੋ ਅੰਬਰ ਤਾਰੇ ਦਿਖਾਈ ਦੇ ਰਹੇ ਨੇ ਉੱਪਰ, ਬਹੁਵਚਨ ਹੈ ਨਾ, ਇਸ ਕਰਕੇ ਊੜੇ ਦਾ ਮੂੰਹ ਖੁੱਲਾ, ਈੜੀ ਨੂੰ ਸਿਹਾਰੀ ਆਵੇ। ਓਏ ਤੈਨੂੰ ਪਤਾ ਵੀ ਕਿਹਨੇ ਚਿੱਤਰ ਚਿੱਤਰੇ ਇਹ? ਪੰਡਤ ਨੂੰ ਪੁੱਛ, ਤੈਨੂੰ ਪਤਾ ਵੀ ਕਿਹਨੇ ਬਣਾਏ ਤਾਰੇ ਇਹ, ਅੰਬਰ ਕਿਹਨੇ ਬਣਾਇਆ, ਹਨਾ? ਸੋ ਓਏ ਬਹੁਵਚਨ ਸ਼ਬਦ ਜਿਹੜਾ ਸਤਿਗੁਰ ਨੇ ਬਾਣੀ ਵਿੱਚ ਵਰਤਿਆ। ਨਾ ਉਹ ਮਰੈ ਨਾ ਠਾਗੇ ਜਾਹੇ, ਜਿਨ ਕੈ ਰਾਮ ਵਸੈ। ਜਿਨ੍ਹਾਂ ਦੇ ਮਨ ਦੇ ਵਿੱਚ ਪ੍ਰਮਾਤਮਾ ਦਾ ਨਾਮ ਵਸ ਜਾਂਦਾ, ਬਹੁ ਵਚਨ, ਨਾ ਉਹ ਮਰਦੇ ਨੇ ਨਾ ਉਹ ਠਗੇ ਜਾਂਦੇ ਨੇ, ਠੀਕ ਹੈ ਨਾ? ਸੋ ਇਹ ਕਿਆ ਸਿਹਾਰੀ ਨਾਲ ਕਿਆ ਬਣ ਗਿਆ? ਬਹੁ ਵਚਨ, ਠੀਕ ਹੈ ਨਾ? ਜਪ ਤਪ ਸੰਜਮ ਕਰਮ ਕਮਾਣੇ, ਇਹ ਊਰੈ ਮੂਸੇ। ਜਿਹੜਾ ਜਪ ਕਰਨੇ, ਤਪ ਕਰਨੇ, ਸੰਜਮ ਰੱਖਣੇ, ਕਰਮ ਕਮਾਣੇ, ਇਹ ਰਸਤੇ ਵਿੱਚ ਹੀ ਠਗੇ ਜਾਂਦੇ ਨੇ, ਠੀਕ ਹੈ? ਇਹ ਵੀ ਬਹੁਵਚਨ ਰੂਪ ਦੇ ਵਿੱਚ ਹੈ ਇਹ। ਤੋ ਇੱਥੇ ਅਸੀਂ ਲਿਖ ਵੀ ਦੱਸ ਸਕਦੇ ਹਾਂ, ਜਿਵੇਂ ਇਹ, ਇਹਦੇ ਵਿੱਚ ਆਇਆ ਓਏ, ਇਹਦੇ ਵਿੱਚ ਆ ਗਿਆ ਓਹੇ, ਚੌਥਾ ਕਿਆ ਆ ਗਿਆ? ਇਹ। ਇਹ ਸਾਰੇ ਜਿੰਨੇ ਵੀ ਸਿਹਾਰੀ ਨਾਲ ਆਏ ਬਹੁਵਚਨ ਰੂਪ ਦੇ ਵਿੱਚ ਆਏ, ਠੀਕ ਹੈ? ਹੋਰ ਕੇਤੇ ਤੁਧਨੋ ਗਾਵਨ, ਨਾਨਕ ਕਿਆ। ਇਹ ਹੋਰ ਬਈ ਹੋਰ ਕਿੰਨੇ ਤੈਨੂੰ ਗਾਉਂਦੇ ਪਏ ਨੇ, ਸਿਹਾਰੀ ਲੱਗਣੇ ਕਰਕੇ ਕਿਆ ਬਣ ਗਿਆ? ਇਹ ਬਹੁਵਚਨ ਬਣ ਗਿਆ।
ਠੀਕ ਹੈ ਨਾ? ਇੱਕ ਦਾਤੇ ਇੱਕ ਭੇਖਾਰੀ ਜੀ, ਸਭ ਤੇਰੇ ਚੋਜ। ਇਸ ਪੰਕਤੀ ਦੇ ਵਿੱਚ ਇੱਕ ਦੋ ਵਾਰੀ ਆ ਗਿਆ। ਇਹਦਾ ਅਰਥ ਹੈ ਕਈ, ਕਈ ਦਾਤੇ ਕਈ ਭਿਖਾਰੀ। ਹੇ ਪ੍ਰਮਾਤਮਾ ਜੀ, ਆ ਸਭ ਭੱਬੇ ਸਿਹਾਰੀ ਆ ਗਈ, ਸਾਰੇ ਤੇਰਾ ਹੀ ਚੋਜ ਹੈ ਵਡਾਣਾ, ਹੈਰਾਨ ਕਰਨ ਵਾਲਾ ਤੇਰਾ ਚੋਜ ਵਡਾਣਾ ਹੈ। ਭਈ ਕਈ ਦਾਤੇ ਹੈ ਤੇ ਕਈ ਭਿਖਾਰੀ ਹੈ, ਹਨਾ? ਇਹ ਸਭ ਤੇਰੇ ਚੋਜ ਹੈ। ਦੇਖੋ ਨਾ, ਇੱਕ ਇੱਕ ਸਭ ਤਿੰਨ ਆ ਗਏ ਇਸ ਪੰਕਤੀ ਦੇ ਵਿੱਚ। ਇਹ ਸਾਰੇ ਬਹੁਵਚਨ ਦਾ ਰੂਪ ਹੈ ਸਾਰਾ ਹੀ ਇਹ। ਸਭ ਗੁਣ ਤੇਰੇ ਮੈਂ ਨਾਹੀ ਕੋਏ। ਇੱਥੇ ਬਹੁਵਚਨ ਕਿਹੜਾ ਹੈ? ਹਾਂ, ਸਭ ਦੇ ਭੱਬੇ ਨੂੰ ਸਿਹਾਰੀ ਲੱਗੀ ਹੋਈ ਹੈ। ਗੁਣ ਨੂੰ ਔਂਕੜ ਕਿਉਂ ਨਹੀਂ ਆਈ? ਹਾਂ, ਸਾਰੇ ਗੁਣ ਬਹੁਵਚਨ, ਇਸ ਕਰਕੇ ਔਂਕੜ ਨਹੀਂ ਆਈ। ਠੀਕ ਹੈ ਨਾ? ਰੱਬਾ ਜਿੰਨੇ ਵੀ ਗੁਣ ਹੈ ਤੇਰੇ ਹੈ, ਔਗਣ ਮੇਰੇ ਹੈ ਨਾ, ਗੁਣ ਤੇਰੇ ਹੈ ਸਾਰੇ। ਪਰਮੇਸ਼ਰ ਸਾਰੇ ਗੁਣ ਤੇਰੇ ਹੀ ਨੇ, ਹੈਨਾ? ਚਲੋ ਇੱਕ ਪੰਕਤੀ ਹੋਰ ਕਰ ਲੈਨੇ ਆ। ਅਵਰ ਕਾਜ ਤੇਰੇ, ਕਿਹੜਾ ਬਹੁਵਚਨ ਇਹ ਚ? ਅਵਰ ਦਾ ਅਰਥ ਕਿਆ ਹੈ? ਹੋਰ, ਜਿੰਨੇ ਹੋਰ ਕੰਮ ਕਰਦੇ। ਭਈ ਪ੍ਰਾਪਤ ਮਾਨੁਖ ਦੇਹੁਰੀਆ, ਗੋਬਿੰਦ ਮਿਲਣ ਕੀ ਇਹ ਤੇਰੀ ਵਰੀਆ। ਅਵਰ ਕਾਜ ਤੇਰੇ ਮਿਲ ਸਾਧ ਸੰਗਤ। ਤੋ ਅਵਰ ਬਹੁਵਚਨ ਹੈ, ਹੋਰ ਜਿੰਨੇ ਵੀ ਕੰਮ ਹੈ ਉਹ ਤੇਰੇ ਕੰਮ ਨਹੀਂ ਆਣੇ ਹੈਗੇ ਜਦੋਂ ਤੂੰ ਰੱਬ ਕੋਲ, ਪ੍ਰਮਾਤਮਾ ਕੋਲ ਜਾਣਾ। ਇਸ ਕਰਕੇ ਸੰਗਤ ਵਿੱਚ ਬੈਠ ਕੇ ਰੱਬ ਚੇਤੇ ਕਰ, ਪਰਮਾਤਮਾ ਚੇਤੇ ਕਰ। ਠੀਕ ਹੈ ਨਾ? ਹੁਣ ਇਹ, ਓਏ, ਉਹ, ਉਹ ਵੀ ਕਹਿੰਦੇ ਇਹਨੂੰ ਕਈ ਪਾਠ ਕਰਨ ਲੱਗੇ ਸਿਹਾਰੀ ਬੁਲਾਉਣ ਦੇ ਨਾਲ। ਇਹ, ਹੋਰ, ਇੱਕ, ਇੱਕ, ਸਭ, ਫੇਰ ਸਭ, ਅਵਰ, ਇਹ ਸਾਰੇ ਕਿਆ ਗਏ? ਬਹੁ ਵਚਨ ਸਿਹਾਰੀ ਦੇ ਨਾਲ ਆਏ ਹੋਏ ਨੇ, ਠੀਕ ਹੈ ਨਾ? ਤਾਂ ਹੁਣ ਜੇ ਇਹੋ ਜਿਹੇ ਸ਼ਬਦ ਸਿਹਾਰੀ ਨਾਲ ਆਣਗੇ, ਉੱਥੇ ਮਤਾ ਹੀ ਕਿਤੇ ਗਲਤੀ ਕਰੋ, ਉਹਨੂੰ ਇੱਕ ਵਚਨ ਅਰਥ ਨਾ ਕਰ ਦਿਓ ਉਹਦੇ। ਉੱਥੇ ਉਹਦੇ ਅਰਥ ਹੋਣਗੇ ਬਹੁ ਵਚਨ ਰੂਪ ਦੇ ਵਿੱਚ, ਬਹੁਤਿਆਂ ਦੇ ਰੂਪ ਦੇ ਵਿੱਚ, ਠੀਕ ਹੈ? ਹੁਣ ਜਿੱਥੇ ਅਸੀਂ ਸਿਹਾਰੀ ਦੇ ਇੰਨੇ ਨਿਯਮ ਦੇਖੇ, ਅੱਜ ਇੱਕ ਨਿਯਮ ਹੋਰ ਦੇਖਿਆ ਤੇ ਜਦੋਂ ਅੰਤਲੇ ਅੱਖਰ ਨੂੰ ਸਿਹਾਰੀ ਨੂੰ ਅੱਖਰ ਨੂੰ ਸਿਹਾਰੀ ਆਂਦੀ ਹੈ ਤਾਂ ਉਹ ਬਹੁ ਵਚਨ ਰੂਪ ਦੇ ਵਿੱਚ ਸਤਿਗੁਰ ਨੇ ਲਿਖਿਆ ਹੋਇਆ ਹੁੰਦਾ ਹੈ, ਠੀਕ ਹੈ? ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।